ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅੱਜ ਦੇ ਵਲੋਗ ਦੇ ਵਿੱਚ। ਅੱਜ ਸਭਾ ਦਾ ਲਾਸਟ ਦਿਨ ਸੀਗਾ ਤੇ ਅਸੀਂ ਮੱਥਾ ਟੇਕਣ ਪਹੁੰਚੇ ਹਾਂ Sri ਫਤਿਹਗੜ੍ਹ ਸਾਹਿਬ ਤੇ ਕਰਾਉਂਦੇ ਹਾਂ ਤੁਹਾਨੂੰ ਦਰਸ਼ਨ। ਆਜੋ ਫਿਰ।
ਸਿਰ ਧਰ ਗਲੀ ਗਲੀ ਮੇਰੀ।
ਲਓ ਜੀ, ਉਸ ਤੋਂ ਬਾਅਦ ਅਸੀਂ ਆ ਗਏ ਸੀਗੇ ਬਾਹਰੇ ਤੇ ਅਸੀਂ ਸਾਡੇ ਪਿੰਡ ਦੇ ਲੰਗਰ ਦੇ ਵਿੱਚ ਗਏ ਸੀਗੇ ਤੇ ਉਹ ਲੰਗਰ ਵਾਲੀ ਵੀਡੀਓ ਸਕਿੱਪ ਹੋ ਗਈ, ਇਸ ਕਰਕੇ ਉਹ ਨਹੀਂ ਪਾਈ ਹੈਗੀ। ਤੇ ਅਸੀਂ ਸਾਡੇ ਬੰਦੇ ਇਕੱਠੇ ਕਰਦੇ ਫਿਰਦੇ ਸੀਗੇ ਜਿੰਨੇ ਟਰਾਲੀ ਦੇ ਵਿੱਚ ਆਏ ਸੀਗੇ। ਤੇ ਉਸ ਤੋਂ ਬਾਅਦ ਅਸੀਂ ਆ ਗਏ ਬਾਬਾ ਬੰਦਾ ਸਿੰਘ ਬਹਾਦਰ ਚੌਂਕ ਦੇ ਵਿੱਚ ਤੇ ਉੱਥੇ ਲੋਕ ਕਰਵਾ ਰਹੇ ਸੀ ਫੋਟੋਆਂ, ਅਸੀਂ ਵੀ ਕਰਵਾਈਆਂ ਫੋਟੋਆਂ ਥੋੜ੍ਹੀਆਂ ਜਿਹੀਆਂ। ਤੇ ਉਸ ਤੋਂ ਬਾਅਦ ਅਸੀਂ ਇੱਕ ਟਰਾਲੀ ਦੇਖੀ ਜਿਹੜੀ ਕਿ ਆਪਣੇ ਦਿੱਲੀ ਧਰਨੇ ਵੇਲੇ ਤਿਆਰ ਕਰਵਾਈ ਸੀਗੀ ਤੇ ਬਹੁਤ ਸੋਹਣੀ ਇੱਕ ਬੈਡਰੂਮ ਦੀ ਤਰ੍ਹਾਂ ਤਿਆਰ ਕਰੀ ਹੋਈ ਸੀ, ਬਹੁਤ ਸੋਹਣੀ ਸੀ। ਲੋਕ ਵੀਡੀਓ ਫੋਟੋਆਂ ਬਹੁਤ ਤਿਆਰ ਕਰ ਰਹੇ ਸੀਗੇ, ਅਸੀਂ ਵੀ ਦੇਖਣ ਖੜ੍ਹ ਗਏ ਸੀਗੇ। ਤੇ ਉਸ ਤੋਂ ਬਾਅਦ ਅਸੀਂ ਚਾਲੇ ਪਾਤੇ ਘਰ ਨੂੰ ਤੇ ਠੰਡ ਬਹੁਤ ਜ਼ਿਆਦਾ ਸੀਗੀ ਤੇ ਸਾਰੇ ਲਿਪਟੇ ਬੈਠੇ ਨੇ। ਤੇ ਆਉਂਦੇ ਆਉਂਦਿਆਂ ਨੂੰ ਸਾਨੂੰ ਕਾਫੀ ਰਾਤ ਹੋ ਗਈ ਸੀਗੀ, ਹਨੇਰਾ ਬਹੁਤ ਜ਼ਿਆਦਾ ਹੋ ਗਿਆ ਸੀਗਾ। ਤਕਰੀਬਨ ਅੱਠ ਕੁ ਵਜੇ ਅਸੀਂ ਪਿੰਡ ਆ ਗਏ ਸੀਗੇ। ਤੇ ਕਰਦੇ ਹਾਂ ਬਲੌਗ ਦੀ ਸਮਾਪਤੀ। ਸਤਿ ਸ਼੍ਰੀ ਅਕਾਲ ਜੀ।